ਗੱਲ ਉਸ ਮਹਿਲਾ ਦੀ ਕਰਦੇ ਹਾਂ ਜਿਸ ਨੂੰ 49 ਸਾਲਾਂ ਬਾਅਦ ਇਨਸਾਫ ਮਿਲਿਆ ਹੈ, ਜੋ ਇਨਸਾਫ ਦੀ ਲੜਾਈ ਲੜਦਿਆਂ ਲੜਦਿਆਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਈ ਅਤੇ ਹੁਣ ਲਗਭਗ 5 ਦਹਾਕਿਆਂ ਬਾਅਦ ਉਸ ਨੂੰ ਇਨਸਾਫ ਮਿਲਿਆ। ਇਹ ਪੂਰਾ ਮਾਮਲਾ ਇੱਕ 500 ਗਜ਼ ਦੇ ਪਲਾਟ ਨਾਲ ਜੁੜਿਆ ਹੋਇਆ ਹੈ। ਪੂਰਾ ਮਾਮਲਾ ਕੀ ਹੈ, ਇਸ ਰਿਪੋਰਟ 'ਚ ਵੇਖੋ। ਆਖਿਰਕਾਰ ਖਤਮ ਹੋਇਆ ਇੰਤਜ਼ਾਰ, 49 ਸਾਲਾਂ ਬਾਅਦ ਮਹਿਲਾ ਨੂੰ ਮਿਲਿਆ ਇਨਸਾਫ। ਸਿਰਫ 4268 ਰੁਪਏ ਜਮ੍ਹਾਂ ਕਰਾ ਮੋਹਾਲੀ 'ਚ ਮਿਲੇਗਾ 500 ਗਜ਼ ਦਾ ਪਲਾਟ। ਜੀ ਹਾਂ, ਇੱਕ ਮਹਿਲਾ ਜੋ ਇਨਸਾਫ ਦੀ ਲੜਾਈ ਲੜਦਿਆਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਈ, ਜੋ ਆਪਣੇ ਆਖਰੀ ਸਾਹ ਤੱਕ GMADA ਯਾਨੀ ਕਿ Greater Mohali Area Development Authority ਦੇ ਖਿਲਾਫ ਲੜਾਈ ਲੜਦੀ ਰਹੀ ਅਤੇ ਹੁਣ ਆਖਿਰਕਾਰ 49 ਸਾਲਾਂ ਬਾਅਦ ਉਸ ਨੂੰ ਇਨਸਾਫ ਮਿਲਿਆ ਹੈ, ਉਹ ਵੀ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੀ ਸਖਤੀ ਤੋਂ ਬਾਅਦ। ਦਰਅਸਲ ਇਹ ਪੂਰਾ ਮਾਮਲਾ ਇੱਕ 500 ਗਜ ਦੇ ਪਲਾਟ ਦਾ ਹੈ। ਸਾਲ 1975 ਚ ਇੱਕ NRI ਮਹਿਲਾ ਅਮਰਜੀਤ ਕੌਰ, ਜੋ ਕਿ ਲੰਡਨ ਦੀ ਰਹਿਣ ਵਾਲੀ ਸੀ, ਉਸ ਨੇ ਮੋਹਾਲੀ ਦੇ ਸੈਕਟਰ 70 ਚ 500 ਗਜ ਦਾ ਪਲਾਟ ਖਰੀਦਿਆ ਅਰਬਨ ਐਸਟੇਟ ਮੋਹਾਲੀ ਤੋਂ। ਬਾਕਾਇਦਾ ਪੈਸੇ ਵੀ ਜਮ੍ਹਾਂ ਕਰਵਾਏ ਅਤੇ ਕਿਉਂਕਿ ਪਲਾਟ NRI ਕੋਟੇ 'ਚੋਂ ਮਿਲਿਆ ਸੀ, ਇਸ ਲਈ ਪੈਸੇ ਪੌਂਡਸ 'ਚ ਦਿੱਤੇ ਗਏ। ਪਰ ਸਾਰੀ ਕਾਰਵਾਈ ਦੌਰਾਨ ਪੌਂਡ ਅਤੇ ਰੁਪਏ ਦੇ ਰੇਟ 'ਚ ਫਰਕ ਆ ਗਿਆ, ਕਰੰਸੀ ਰੇਟ ਬਦਲ ਗਿਆ ਅਤੇ ਫਰਕ ਇੱਧਰ ਕੀਮਤ 'ਚ ਵੀ ਆ ਗਿਆ ਪੂਰੇ 538 ਰੁਪਏ ਦਾ। ਅਤੇ ਇਸੇ ਦੇ ਚਲਦਿਆਂ ਸਾਲ 1996 'ਚ ਮਹਿਲਾ ਦਾ ਪਲਾਟ ਕੈਂਸਲ ਕਰ ਦਿੱਤਾ ਗਿਆ। ਇਸ ਫੈਸਲੇ ਦੇ ਖਿਲਾਫ ਵਾਰ-ਵਾਰ ਅਪੀਲ ਕੀਤੀ ਗਈ, ਪਰ ਹਰ ਅਪੀਲ ਖਾਰਿਜ ਕਰ ਦਿੱਤੀ ਗਈ।
ਅਮਰਜੀਤ ਕੌਰ, ਵਾਈਫ ਆਫ ਸੁਰਿੰਦਰ ਸਿੰਘ, ਜਿਹੜੀ ਕਿ ਲੰਡਨ ਦੀ ਰਹਿਣ ਵਾਲੀ ਸੀਗੀ, ਉਹਨੂੰ NRI ਕੋਟੇ ਦੇ ਵਿੱਚੋਂ ਸੈਕਟਰ 70 SAS ਨਗਰ ਮੋਹਾਲੀ 'ਚ ਇੱਕ 500 ਗਜ਼ ਦਾ ਪਲਾਟ ਅਲਾਟ ਕੀਤਾ ਤੇ GMADA ਨੇ ਉਦੋਂ ਉਹਦੇ ਕੋਲੋਂ 26,325 ਰੁਪਏ ਦੀ ਡਿਮਾਂਡ ਕੀਤੀ ਤੇ ਨਾਲ ਕਿਹਾ ਕਿਉਂਕਿ ਇਹ NRI ਕੋਟੇ ਦਾ ਪਲਾਟ ਹੈ, ਇਸ ਕਰਕੇ ਇਹ ਅਮਾਉਂਟ ਜਿਹੜੇ ਹੈਗਾ ਫੋਰਨ ਕਰੰਸੀ 'ਚ ਕਰ ਜਮ੍ਹਾਂ ਹੋਣਾ ਚਾਹੀਦਾ ਹੈ। ਕਿਉਂਕਿ ਉਹ ਲੰਡਨ ਰਹਿੰਦੀ ਸੀਗੀ, ਇਸ ਕਰਕੇ ਉਹਨੇ 1452 ਰੁਪਏ ਪੌਂਡ ਜਿਹੜੇ ਹੈਗੇ ਨੇ, 1452 ਪੌਂਡ GMADA ਦੇ ਅਕਾਊਂਟ ਦੇ ਵਿਚਕਾਰ ਟਰਾਂਸਫਰ ਕਰਵਾਤੇ। ਬਟ ਕਿਉਂਕਿ ਜਦੋਂ ਤੱਕ ਕਮਿਊਨੀਕੇਸ਼ਨ ਜਾਂਦੀ ਤੇ ਜਦੋਂ ਤੱਕ ਅਮਾਉਂਟ ਟਰਾਂਸਫਰ ਹੁੰਦਾ, ਇਨ ਬਿਟਵੀਨ ਕਰੰਸੀ ਦੇ ਰੇਟ ਦਾ ਵੇਰੀਏਸ਼ਨ ਆ ਗਈ ਤੇ ਇਸ ਕਰਕੇ 537 ਰੁਪਏ ਸ਼ਾਰਟ ਹੋ ਗਏ ਤੇ ਉਹਨਾਂ ਨੂੰ ਕੋਈ ਇੰਟੀਮੇਸ਼ਨ ਨਹੀਂ ਦਿੱਤੀ। ਅਲਟੀਮੇਟਲੀ 16 ਸਾਲਾਂ ਦੇ ਬਾਅਦ ਜਾ ਕੇ ਜਨਵਰੀ 1996 ਦੇ ਵਿਚਕਾਰ ਉਹ 537 ਰੁਪਏ ਦੀ ਵਜ੍ਹਾ ਨਾਲ ਉਹ ਪਲਾਟ ਉਹਨਾਂ ਨੇ ਚੱਕ ਕੇ ਕੈਂਸਲ ਕਰ ਦਿੱਤਾ। ਜਿਹੜੀ ਅਮਰਜੀਤ ਕੌਰ ਸੀਗੀ, ਫਿਰ ਉਹਨਾਂ ਨੇ ਇਸ ਫੈਸਲੇ ਨੂੰ ਚੈਲੰਜ ਕੀਤਾ। ਡਿਪਾਰਟਮੈਂਟ ਦੇ ਵਿਚਕਾਰ ਅਪੀਲ ਦਾ ਪ੍ਰਾਵਧਾਨ ਹੈ ਤੇ ਅਪੀਲ ਕੀਤੀ, ਜਿਹੜੀ ਕਿ ਡਿਪਾਰਟਮੈਂਟ ਨੇ ਅਪੀਲ ਖਾਰਜ ਕਰਤੀ। ਉਹਨੇ ਰਿਵੀਜ਼ਨ ਕੀਤੀ, ਰਿਵੀਜ਼ਨ ਵੀ ਖਾਰਜ ਕਰ ਦਿੱਤੀ। ਅਲਟੀਮੇਟਲੀ 2012 ਦੇ ਵਿਚਕਾਰ ਆ ਕੇ ਉਹਨੇ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ।
ਹਾਰ ਕੇ ਸਾਲ 2012 'ਚ ਮਹਿਲਾ ਦੇ ਵੱਲੋਂ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਬੂਹਾ ਖੜਕਾਇਆ ਗਿਆ। ਹਾਈ ਕੋਰਟ ਨੇ ਕਿਹਾ ਕਿ GMADA ਸਿਰਫ 538 ਰੁਪਏ ਦੇ ਲਈ ਪਲਾਟ ਕੈਂਸਲ ਨਹੀਂ ਕਰ ਸਕਦੀ। ਹਾਂ, ਇਸ ਬਕਾਇਆ ਰਕਮ ਨੂੰ ਵਿਆਜ ਸਣੇ ਜੁਰਮਾਨੇ ਸਣੇ ਵਸੂਲ ਜ਼ਰੂਰ ਕਰ ਸਕਦੀ ਹੈ। ਪਰ ਮਹਿਲਾ ਤੋਂ ਮੰਗ ਕਿੰਨੇ ਦੀ ਕੀਤੀ ਗਈ? 1 ਕਰੋੜ 92 ਲੱਖ ਦੀ। ਜੀ ਹਾਂ, ਮਹਿਲਾ ਨੂੰ ਕਿਹਾ ਗਿਆ ਕਿ ਉਹ ਪਲਾਟ ਦੇ ਲਈ ਨਵੇਂ ਸਿਰੇ ਤੋਂ 1 ਕਰੋੜ 92 ਲੱਖ ਰੁਪਏ ਜਮ੍ਹਾਂ ਕਰਾਏ। ਇਸ ਸਭ ਦੇ ਦੌਰਾਨ ਹੀ ਮਹਿਲਾ ਦੀ ਮੌਤ ਹੋ ਗਈ, ਪਰ ਉਸ ਦੀ ਇਹ ਲੜਾਈ ਉਸ ਦੇ ਪਤੀ ਅਤੇ ਉਸ ਦੇ ਪਰਿਵਾਰ ਨੇ ਜਾਰੀ ਰੱਖੀ। ਹਾਈ ਕੋਰਟ ਵੱਲੋਂ GMADA ਨੂੰ ਫਟਕਾਰ ਲਗਾਈ ਗਈ ਅਤੇ ਹੁਣ GMADA ਦੇ ਵੱਲੋਂ ਮਹਿਲਾ ਦੇ ਪਰਿਵਾਰ ਦੇ ਵੱਲੋਂ ਸਿਰਫ 4268 ਰੁਪਏ ਜਮ੍ਹਾਂ ਕਰਵਾਉਣ ਦੀ ਮੰਗ ਕੀਤੀ ਗਈ ਹੈ, ਯਾਨੀ ਕਿ 538 ਰੁਪਏ ਤੇ ਸਾਲ 1975 ਤੋਂ ਲੈ ਕੇ ਹੁਣ ਤੱਕ ਦਾ ਵਿਆਜ ਵੀ। ਅਤੇ ਹੁਣ ਇਸ ਤੋਂ ਬਾਅਦ ਇਸ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਗਿਆ ਹੈ।
31 ਜੁਲਾਈ 2012 ਨੂੰ ਹਾਈ ਕੋਰਟ ਨੇ ਉਹਦੀ ਰਿਟ ਅਲਾਉ ਕਰ ਦਿੱਤੀ ਤੇ GMADA ਨੂੰ ਆਰਡਰ ਕੀਤਾ ਕਿ ਤੁਸੀਂ ਜਿਹੜਾ ਕੈਂਸਲੇਸ਼ਨ ਨਹੀਂ ਕਰ ਸਕਦੇ ਸੀਗੇ ਤੇ ਤੁਸੀਂ ਸਿਰਫ 537 ਰੁਪਈਏ ਚਾਰਜ ਕਰ ਸਕਦੇ ਹੋ, ਉਹਦੇ ਨਾਲ ਤੁਸੀਂ ਇੰਟਰਸਟ ਲਗਾ ਸਕਦੇ ਹੋ ਤੇ ਪੈਨਲਟੀ ਲਗਾ ਸਕਦੇ ਹੋ, ਪਰ ਤੁਸੀਂ ਪਲਾਟ ਕੈਂਸਲ ਨਹੀਂ ਕਰ ਸਕਦੇ ਸੀਗੇ, ਕਿਉਂਕਿ ਤੁਹਾਡੇ ਐਕਟ ਦੇ ਵਿੱਚ ਪ੍ਰੋਵੀਜ਼ਨ ਹੈ, ਕੋਈ ਅਮਾਉਂਟ ਡਿਊ ਹੋਵੇ ਤਾਂ ਤੁਸੀਂ ਉਹਨੂੰ recovery as a land revenue ਕਰ ਸਕਦੇ ਹੋ, ਕੈਂਸਲ ਨਹੀਂ ਕਰ ਸਕਦੇ। ਤੇ ਉਹ ਹਾਈ ਕੋਰਟ ਦਾ ਆਰਡਰ ਜਿਹੜਾ ਹੈਗਾ 2012 ਵਾਲੇ ਦੇ ਮੁਤਾਬਕ ਇਹਨਾਂ ਨੇ 537 ਰੁਪਏ ਦੇ ਉੱਤੇ ਸਿਰਫ ਵਿਆਜ ਤੇ ਪੈਨਲਟੀ ਲੈਣੀ ਸੀਗੀ, ਪਰ ਉਹਨਾਂ ਆਰਡਰਾਂ ਦੇ ਵਾਇਲੇਸ਼ਨ ਕਰਦਿਆਂ ਹੋਇਆਂ GMADA ਨੇ ਡਿਮਾਂਡ ਰੇਜ਼ ਕਰ ਦਿੱਤੀ 1 ਕਰੋੜ 92 ਲੱਖ 20,975 ਰੁਪਏ, ਜਿਹੜਾ ਕਿ 537 ਰੁਪਏ ਦੇ ਬਦਲੇ ਉਹਨਾਂ ਨੇ ਡਿਮਾਂਡ ਰੇਜ਼ ਕੀਤੀ 1 ਕਰੋੜ 92 ਲੱਖ 20,975 ਦੀ, ਜਿਹਨੂੰ ਅਲਟੀਮੇਟਲੀ ਕਿਉਂਕਿ ਇਨ ਦਾ ਮੀਨ ਟਾਈਮ ਅਮਰਜੀਤ ਕੌਰ ਦੀ ਡੈਥ ਹੋ ਗਈ, ਉਹਦੇ ਹਸਬੈਂਡ ਜਿਹੜੇ ਹੈਗੇ ਨੇ ਸੁਰਿੰਦਰ ਸਿੰਘ ਨਾਗੀ ਨੇ ਫਿਰ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਤੇ ਹਾਈ ਕੋਰਟ 'ਚ ਰਿਟ ਪਟੀਸ਼ਨ ਫਾਈਲ ਕੀਤੀ, ਜਿਹੜੀ ਕਿ ਅਲਟੀਮੇਟਲੀ ਜੁਲਾਈ ਦੇ ਆਖਰੀ ਹਫਤੇ 'ਚ ਕਰ ਲਿਸਟ ਹੋਈ। ਤਾਂ ਹਾਈ ਕੋਰਟ ਨੇ ਉਹਨਾਂ ਦੇ ਵਕੀਲ ਸਾਹਿਬ ਨੂੰ ਕਿਹਾ ਕਿ ਜਿਹੜਾ GMADA ਦਾ ਚੀਫ ਐਡਮਿਨਿਸਟ੍ਰੇਟਰ ਹੈਗਾ, ਉਹਨੂੰ ਇੱਥੇ ਪੇਸ਼ ਕਰੋ, ਕਿਉਂਕਿ ਉਹਨੇ ਹਾਈ ਕੋਰਟ ਦੇ ਆਰਡਰਾਂ ਦੀ ਅਵਹੇਲਨਾ ਕੀਤੀ ਹੈ, ਉਹਨੇ ਵਾਇਲੇਸ਼ਨ ਕੀਤੀ ਹੈ ਹਾਈ ਕੋਰਟ ਦੇ ਆਰਡਰਾਂ ਦੀ। ਤੇ ਅਲਟੀਮੇਟਲੀ ਵਕੀਲ ਸਾਹਿਬ ਨੇ 2 ਦਿਨ ਦਾ ਟਾਈਮ ਮੰਗਿਆ, ਕਹਿੰਦੇ ਨਹੀਂ ਜੀ, ਮੈਂ ਗੱਲ ਕਰਕੇ ਤੇ ਮੈਂ ਇਹਦਾ ਆਰਡਰ ਕੋਈ ਪਾਸ ਕਰਵਾਉਂਦਾ। ਅਲਟੀਮੇਟਲੀ ਫਿਰ ਉਹਨਾਂ ਨੇ ਬਾਅਦ ਦੇ ਵਿਚਕਾਰ ਐਡੀਸ਼ਨਲ ਐਫੀਡੇਵਿਟ ਫਾਈਲ ਕਰਤਾ ਔਰ ਉਹਦੇ ਨਾਲ ਨਵੀਂ ਕੈਲਕੂਲੇਸ਼ਨ ਦੇਤੀ, ਔਰ ਉਸ ਕੈਲਕੂਲੇਸ਼ਨ ਦੇ ਵਿਚਕਾਰ ਉਹਨਾਂ ਨੇ ਮੰਨ ਲਿਆ ਕਿ ਜਿਹੜਾ ਅਮਰਜੀਤ ਕੌਰ ਨੂੰ ਜਿਹੜਾ ਪਲਾਟ ਅਲਾਟ ਕੀਤਾ ਸੀਗਾ, ਉਹਦੇ ਖਿਲਾਫ ਸਾਡੀ ਡਿਮਾਂਡ ਸਿਰਫ 4268 ਰੁਪਏ ਬਣਦੀ ਹੈ, ਜਿਹਦੇ ਬਦਲੇ ਅਸੀਂ 1 ਕਰੋੜ 92 ਲੱਖ ਤੇ 20,975 ਦੀ ਡਿਮਾਂਡ ਕਰਤੀ ਸੀ। ਅਲਟੀਮੇਟਲੀ ਉਹ ਜਿਹੜੀ ਡਿਮਾਂਡ ਦਾ ਲੈਟਰ ਮਿਲਣ ਤੇ ਜਿਹੜਾ ਪਟੀਸ਼ਨਰ ਹੈਗਾ, ਉਹਨਾਂ ਦੇ ਬਿਹਾਫ ਤੇ 4500 ਰੁਪਿਆ 21/8/2024 ਨੂੰ ਜਮ੍ਹਾਂ ਕਰਵਾਤਾ ਗਿਆ। ਤੇ ਅੱਜ ਜਦੋਂ ਇਹ ਹਾਈ ਕੋਰਟ ਦੇ ਵਿਚਕਾਰ ਮਾਮਲਾ ਪੇਸ਼ ਹੋਇਆ ਤਾਂ ਹਾਈ ਕੋਰਟ ਨੇ ਕਿਹਾ ਠੀਕ ਹੈ, ਹੁਣ ਤੁਹਾਡੇ ਪੈਸੇ ਜਮ੍ਹਾਂ ਹੋ ਗਏ ਨੇ ਔਰ ਇਸ ਅਮਰਜੀਤ ਕੌਰ ਦੇ ਪਲਾਟ ਦੇ ਖਿਲਾਫ ਕੋਈ ਪੈਸਾ ਵੀ ਬਕਾਇਆ ਨਹੀਂ ਹੈਗਾ। ਤੇ ਸੁਰਿੰਦਰ ਸਿੰਘ ਨਾਗੀ ਜਿਹੜਾ ਉਹਦਾ ਹਸਬੈਂਡ ਹੈਗਾ, ਕਿਉਂਕਿ ਉਹ ਉਹਦਾ ਹਸਬੈਂਡ ਤੇ ਲੀਗਲ ਹੇਅਰ ਹੈ, ਤੇ ਇਸ ਕਰਕੇ ਉਹ ਅਪਲਾਈ ਕਰੇਗਾ ਤੇ ਇਹ ਪਲਾਟ ਜਿਹੜਾ ਹੈਗਾ ਉਹਨੂੰ ਅਲਾਟਮੈਂਟ ਵੀ ਕਰ ਦੇਣਗੇ ਉਹਦੇ ਨਾਮ ਤੇ 1 ਕਨਾਲ ਦਾ ਪਲਾਟ, ਤੇ ਨਾਲ ਜਿਹੜਾ ਹੈਗਾ ਉਹਨੂੰ NOC ਤੇ ਨੋ ਡਿਊ ਸਰਟੀਫਿਕੇਟ ਜਾਰੀ ਕਰਕੇ ਇਹ ਪਲਾਟ ਉਹਦੇ ਨਾਮ ਤੇ, ਸੁਰਿੰਦਰ ਸਿੰਘ ਨਾਗੀ ਦੇ ਨਾਮ ਤੇ, ਉਹਦੇ ਹਸਬੈਂਡ ਦੇ ਨਾਮ ਤੇ ਅਲਾਟ ਕਰਤਾ ਜਾਵੇਗਾ।
ਜੀ ਹਾਂ, ਲਗਭਗ 50 ਸਾਲਾਂ ਦੀ ਲੰਬੀ ਲੜਾਈ ਤੋਂ ਬਾਅਦ ਹੁਣ ਮਹਿਲਾ ਦੇ ਪਰਿਵਾਰ ਨੂੰ ਆਖਿਰਕਾਰ ਉਹ 500 ਗਜ਼ ਦਾ ਪਲਾਟ ਮਿਲ ਜਾਵੇਗਾ, ਜੋ ਮਹਿਲਾ ਨੇ ਸਾਲ 1975 ਚ ਖਰੀਦਿਆ ਸੀ, ਜਿਸ ਦੇ ਲਈ ਉਹ 5 ਦਹਾਕਿਆਂ ਤੱਕ ਲੜਦੀ ਰਹੀ। ਭਾਵੇਂ ਹੁਣ ਉਹ ਮਹਿਲਾ ਇਸ ਫਾਨੀ ਸੰਸਾਰ 'ਚ ਨਹੀਂ ਰਹੀ, ਪਰ ਉਸਦੇ ਪਰਿਵਾਰ ਨੂੰ ਇੱਕ ਵੱਡੀ ਰਾਹਤ ਜ਼ਰੂਰ ਮਿਲੀ ਹੈ ਅਤੇ ਇਹ ਮੁੜ ਤੋਂ ਸਾਬਤ ਹੋ ਗਿਆ ਹੈ ਕਿ ਕਾਨੂੰਨ ਦੇ ਦਰ ਤੇ ਦੇਰ ਤਾਂ ਹੈ ਪਰ ਹਨੇਰ ਨਹੀਂ। ਚੰਡੀਗੜ੍ਹ ਤੋਂ ਪ੍ਰੀਤ ਮਹਿਤਾ ਦੀ ਰਿਪੋਰਟ, PTC news.